ਮੇਰੀ ਪੋਤੀ ਬਿਲਕੁਲ ਠੀਕ ਹੈ ਦੀ ਕੋਈ ਪ੍ਰੋਬਲਮ ਨਹੀਂ ਉਹਨੂੰ ਜੱਕ ਦਾ ਬਣੇ ਬੁਖਾਰ ਬੁਖਾਰ ਦੇ ਕਾਰਨ ਨਹੀਂ ਉਹਨਾਂ ਨੂੰ ਕੈਂਸਰ ਮੈਡੀਕਲ ਦੱਸ ਦਿੱਤਾ ਉਹ ਮੇਰੀ ਬੱਚੀ ਵਾਸਤੇ ਬਹੁਤ ਮੁਸ਼ਕਲ ਆ ਸਾਡੇ ਵਾਸਤੇ ਪਰਵਾਹ ਸਾਡੇ ਬਹੁਤ ਮੁਸ਼ਕਲ ਹੋ ਗਈ ਹੈ ਜਿੰਨਾ ਇਹ ਕੋਸ਼ਿਸ਼ ਕਰ ਬੈਠੇ ਹਾਂ ਤੱਕ ਤੁਹਾਡੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੇ ਥੋੜੀ ਕੋਈ ਸਾਡੀ ਮਦਦ ਕਰ ਸਕੋ ਲੁਧਿਆਣਾ ਸੀ एमसी सीएमसी ਇਹ ਪਰ ਅੱਜ 10 15 ਦਿਨ ਹੋ ਇਸ ਤੋਂ ਪਹਿਲਾਂ ਬੱਚੀ ਠੀਕ ਠਾਕ ਹੀ ਕੁਝ ਝੱਕ ਧਮ ਸਾਡੀ ਬੱਚੀ ਨੂੰ ਸਾਨੂੰ ਸਾਡੇ ਕੋਲ ਇੰਨੀ ਪਾਵਰ ਨਹੀਂ ਜਿਹੜੀ ਬੱਚੀ ਨੂੰ ਲੈ ਕੇ ਅਸੀਂ ਉਹਦਾ ਇਲਾਜ ਕਰ ਸਕੀ ਉਹਦਾ ਤੇ ਸਾਨੂੰ ਕੋਈ ਹਸਾਬ ਹੀ ਨਹੀਂ ਕਿੰਨਾ ਕਹਿਦਾ ਜਿੰਨੇ ਕਿ ਸਾਡੇ ਚ ਪਾਵਰ ਹੈ ਲਾ ਬੈਠਾ ਨਹੀਂ ਉਧਰ ਉਧਰ ਹੱਥ ਮਾਰ ਰਹੇ ਦਾ ਸਾਨੂੰ ਮਦਦ ਕਰਨ ਵਾਸਤੇ ਕੋਈ ਆਇਆ ਹੈ ਇਹਦੀ ਮੰਮੀ ਤੇ ਡੈਡੀ ਓਕੇ ਨਹੀਂ ਅੱਜ ਫੈਮਿਲੀ ਦੇ ਵਿੱਚ ਕੌਣ ਕੌਣ ਦੇ ਮਮੀ ਡੈਡੀ ਦੋਨੋਂ ਅਸੀਂ ਕਦ ਕੀ ਮੇਰੀ ਜਿਸ ਕਿ ਦੀ ਪ੍ਰੋਬਲਮ ਹੈ ਅਸੀਂ ਜਾਣ ਨਹੀਂ ਸਕਦੇ ਬਹੁਤ ਮੁਸ਼ਕਲ ਹੋ ਗਈ ਜਦੀ ਡਾਕਟਰ ਨੇ ਲੰਬਾ ਇਲਾਜ ਚੱਲਣਾ ਹੈ ਦਾ ਬੱਚੀ ਦਾ ਉਹ ਜਿਤਨਾ ਵੀ ਪੈਨ ਵਾਂਗ ਹੱਥ ਜੋੜਨੇ ਆ ਮੇਰੀ ਬੱਚੀ ਦੀ ਸਿਹਤ ਠੀਕ ਹੋ ਜਾ ਠੀਕ ਠਾਕ ਮੇਰੀ ਬੱਚੀ ਬੜੀ ਪਿਆਰੀ ਬੜੀ ਲਾਡਲੀ ਬੱਚੀ ਮੇਰੀ ਔਰ ਬੜੀ ਦਾਦੀ ਨਾਲ लाड ਕਰਦੀ ਸਾਰੇ ਪਰਿਵਾਰ ਨਾਲ ਬੜਾ लाड ਕਰਦੀ ਇਹੋ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ ਵੀ ਸਾਡੀ ਮਦਦ ਕਰੋ ਮੇਰੀ ਬੱਚੀ ਮੇਰੇ ਘਰ ਠੀਕ ਇਹ ਐਨੀਮਲ ਲੋਕ ਦਿਖਾਵਾ ਕਰ ਰਹੇ ਨੇ ਮੇਰੀ ਆਤਮਾ ਦੁਖੀ ਹੋਣ ਮੇਰੀ ਆਤਮਾ ਬਹੁਤ ਦੁਖੀ ਹੈ ਇਸਕਾ ਅੱਜ ਅਸੀਂ ਇਬਰਾਮਪੁਰ ਪਹੁੰਚੇ ਹਾਂ ਬਿੰਹਾਂ ਸਥਿਤ ਹੋਣ ਅੱਜ ਵਾਰ ਕੀ ਕਹਿਣਾ ਹੈ ਅੱਜ ਅਸੀਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਕਸਬੇ ਬਹਿਰਾमपुर ਪਹੁੰਚੇ ਹਾਂ ਸਾਡੀ ਸੋਸਾਇਟੀ ਨੂੰ ਪਤਾ ਲੱਗਿਆ ਸੀ ਇੱਕ ਜ਼ਰੂਰਤਮੰਦ ਫੈਮਿਲੀ ਬਰਾਬਰ ਸ਼ਰਚ ਹੈਗੀ ਹੈ ਸੋਸਾਇਟੀ ਵੱਲੋਂ ਅਸੀਂ ਅੱਜ ਘਰ ਆ ਕੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੇ ਬੱਚੇ ਬਾਰੇ ਸਾਰੀ ਜਾਣਕਾਰੀ ਮਿਲੀ ਹੈ ਛੋਟੀ ਬੱਚੀ ਹੈ 7 ਸਾਲ ਦੀ ਪ੍ਰੋਬਲਮਸ ਕਾਫੀ ਜ਼ਿਆਦਾ ਨਹੀਂ ਆਪਾਂ ਅਪੀਲ ਕਰਾਂਗੇ ਆਪਣੀ ਸੋਸਾਇਟੀ ਵੱਲੋਂ ਜਿਹੜੇ ਹੋਰ ਲਾਈਕ ਮਾਈਂਡਡ ਐਨਜੀਓਜ਼ ਹੈਗੇ ਆ ਉਹ ਹੋਲ ਦਿਲ ਨਾਲ ਇਸ ਪਰਿਵਾਰ ਦੀ ਹੈਲਪ ਕਰਨ ਅਸੀਂ ਆਪਣਾ ਪਰਿਵਾਰ ਦਾ ਮੋਬਾਈਲ ਨੰਬਰ ਵੀ ਸ਼ੇਅਰ ਕਰਾਂਗੇ ਇਹ ਇੱਕ ਅਪੀਲ ਹੈ ਰਿਕੁਐਸਟ ਹੈ ਕਿ ਕਾਈਂਡਲੀ ਅچھے ਮਨ ਨਾਲ ਪਰਿਵਾਰ ਦੀ ਹੈਲਪ ਕੀਤੀ ਜਾਵੇ ਥੈਂਕ ਯੂ ਅ ਵੀਰੇਜ ਜੀ ਅੱਜ ਹੈਲਪਿੰਗ ਹੈਂਡ ਸੋਸਾਇਟੀ ਜਿਹੜੀ ਉਬਰਾਹਮਪੁਰ ਦੇ ਵਿੱਚ ਹੋਈ ਹੈ ਕੀ ਕਹਿਣਾ ਚਾਹੋਗੇ ਜਾਹਿਨ ਜਬਾਰਤ ਮੈਂ ਦਿਰੇਸ਼ਾ ਮੈਂ ਐਡਵੋਕੇਟ ਹੈਲਪਿੰਗ ਸੋਸਾਇਟੀ ਦਾ ਫਾਊਂਡਰ ਪ੍ਰੈਜ਼ੈਂਟ ਅੱਜ ਬਰਾਂਹਪੁਰ ਇੱਕ ਸਾਨੂੰ ਕਾਲ ਮਿਲੀ ਸੀ ਕਿ ਇੱਕ ਛੋਟਾ ਜਿਹਾ ਬੱਚਾ ਛੋਟੀ ਜਿਹੀ ਬੱਚੀ 7 ਸਾਲ ਦੀ ਉਮਰ ਹੈ ਉਹ ਇੱਕ ਬਹੁਤ ਭੈੰਕਰ ਬਿਮਾਰੀ ਨਾਲ ਇਸ ਟਾਈਮ ਜੰਗ ਲੜ ਰਹੀ ਹੈ ਜੋ ਕਿ ਲੁਧਿਆਣਾ ਸੀਐਮਸੀ ਹਸਪੀਟਲ ਐਡਮਿਟ ਹੈ ਮੈਂ ਤੁਹਾਡੇ ਸਾਰੇ ਤੁਹਾਡੇ ਚੈਨਲ ਹੈ ਅਪੀਲ ਕਰਾਂਗਾ ਕਿ ਸਾਰੇ ਲੋਗ ਅੱਗੇ ਵਧ ਕੇ ਇਸ ਪਰਵਾਦੀ ਮਦਦ ਕਰੋ ਇਸ ਪਰਵਾਦੀ ਛੋਟੀ ਬੱਚੀ ਹੈ ਉਸਦੇ ਫਾਦਰ ਦਾ ਨਾਂ ਰਿਸ਼ੀਪਾਲ ਹੈ ਤੇ ਉਹਨਾਂ ਦਾ ਮੋਬਾਈਲ ਨੰਬਰ 9463646358 ਹੈ ਨੰਬਰ ਮੈਂ ਫਿਰ ਰੀਪੀਟ ਕਰ ਰਿਹਾ ਹਾਂ 9463646358 ਹੈ ਤੁਸੀਂ ਡਾਇਰੈਕਟ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ ਨੰਬਰ ਥੱਲੇ ਮੈਂਸ਼ਨ ਕੀਤਾ ਜਾਵੇਗਾ ਉਸ ਨੰਬਰ ਨੂੰ ਤੁਸੀਂ ਫੋਨ ਕਰਕੇ ਡਾਇਰੈਕਟ ਪਰਿਵਾਰ ਦੀ ਮਦਦ ਕਰ ਸਕਦੇ ਹੋ ਕਿਉਂਕਿ ਨਰ ਸੇਵਾਹੀ ਨਾਰਾਇਣ ਸੇਵਾ ਜਨੇ ਨਾਦੀ ਸੇਵਾ ਕਲੀ ਨਾਰਾਇਣ ਦੀ ਸੇਵਾ ਕਲੀ ਸਾਡੀ ਐਨ ਜੀਓ ਵੱਲੋਂ ਅੱਜ ਕੱਲ੍ਹ ਛੋਟੀ ਜਿਹੀ ਪੇਟ 15000 ਰੁਪਏ ਰਕ ਚੈੱਕ ਦਿੱਤਾ ਜਾ ਰਿਹਾ ਹੈ ਤਾਂ ਅੱਗੇ ਵੀ ਜਨਾਂ ਨੂੰ ਆਪਾ ਆਸਵਾਸਨ ਦਿੰਨੇ ਆ ਇਸ ਪਰਿਵਾਰ ਨੂੰ ਕਿ ਜਦੋਂ ਵੀ ਲੋੜ ਪੈਗੀ ਸਾਡੀ ਐਨਜੀਓ ਹੈਲਪੀਅਨ ਸੁਸਾਇਟੀ ਆਣਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੇਗੀ ਤੇ ਬੱਚੇ ਦੀ ਆਪਾਂ ਹਰ ਹਾਲਾਤ 'ਚ ਜਿੱਦਾਂ ਵੀ ਹੋਈਏ ਆਪਾਂ ਬੱਚੇ ਦੀ ਮਦਦ ਕਰਾਂਗੇ